ਲਵੋ। ਪਾਣੀ ਅਜਾਈਂ ਜਾ ਰਿਹਾ ਤੇਹ ਦੀ ਤਲਾਸ਼ ਵਿੱਚ, ਹੜ੍ਹ ਆਈ ਉਹ ਮਾਰੂ ਥਲੋਂ ਛਿੱਟਾ ਕੁ ਲੈ ਲਵੋ। ਤੇ ਛਿੱਟਾ ਕੁ ਆਪਾਂ ਲੈਂਦੇ ਹਾਂ ਜੀ ਜਨਾਬ VijayVivek ਹੋਰਾਂ।
ਡਾਕਟਰ ਸਾਹਿਬ, ਤੁਸੀਂ ਵੀ ਆਪਣੇ ਹਿੱਸੇ ਦੇ ਸਰੋਤੇ ਪਹੁੰਚਾਉਣ 'ਚ ਕਾਮਯਾਬ ਹੋ ਗਏ ਹੋ, ਮੁਬਾਰਕ।
ਇਹ ਜਿਹੜੇ ਪੱਕੇ ਉਹੀ ਬਚੇ ਹੁਣ,
ਮੈਂ ਹਰ ਵਾਰੀ ਕਹਿ ਦਿੰਦੇ ਆ, ਜਿਹੜੇ ਪੱਕੇ ਉਹੀ ਬਚੇ ਆ।
ਤੋ ਪਿਆਰੇ ਦੋਸਤੋ,
ਇਹਨਾਂ ਨੂੰ ਇਹਨਾਂ ਨੂੰ ਪੱਕਾ ਕਰਨ ਵਾਸਤੇ ਕਹਿੰਦੇ ਆ।
ਇਹਨਾਂ ਦੀ ਕਿਸਮਤ ਚ ਵਿਜੇ ਵਿਵੇਕ ਨੂੰ ਸੁਣਨਾ ਹੈਗਾ ਅੱਜ।
ਪਿਆਰੇ ਦੋਸਤੋ, ਦੋਸਤੋ ਮੇਰੇ ਵਾਸਤੇ ਇੱਕ ਅਜਿਹਾ ਸੰਬੋਧਨੀ ਸ਼ਬਦ ਹੈ, ਜਿਵੇਂ ਕਿ ਹਾਥੀ ਦੀ ਪੈੜ ਦੇ ਵਿੱਚ ਤਮਾਮ ਪੈੜਾਂ ਜਿਹੜੀਆਂ ਸਮਾ ਜਾਂਦੀਆਂ। ਤੇ ਇਸ ਠੀਕ ਹੈ ਜੀ, ਜਿਵੇਂ ਹਾਥੀ ਦੀ ਪੈੜ ਦੇ ਵਿੱਚ ਤਮਾਮ ਪੈੜਾਂ ਸਮਾ ਜਾਂਦੀਆਂ, ਇਵੇਂ ਇਸ ਸੰਬੋਧਨ ਦੇ ਵਿੱਚ ਸਾਰੇ ਵੱਡੇ ਛੋਟੇ, ਪ੍ਰਿੰਸੀਪਲ, ਅਧਿਆਪਕ, ਵਿਦਿਆਰਥੀ, ਸ਼ਾਇਰ, ਸਰੋਤੇ, ਬੋਲਣਹਾਰਾ, ਸੁਣਨਹਾਰਾ, ਇਹ ਸਾਰੇ ਇੱਕ ਲੜੀ ਦੇ ਵਿੱਚ ਪਰੋਤੇ ਜਾਂਦੇ ਆ। ਤੋ ਮੈਨੂੰ ਹੁਣ ਗੱਲ ਕਰ ਰਹੇ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਜਿਵੇਂ ਮੈਂ ਆਪਣੇ ਆਪ ਨਾਲ ਹੀ ਗੱਲ ਕਰ ਰਿਹਾ ਹੋਵਾਂ। ਪ੍ਰਧਾਨਗੀ ਭਾਸ਼ਣ ਆਪਣੇ ਆਪ 'ਚ ਬੜਾ ਬੜਾ ਰੁੱਖਾ ਜਿਹਾ ਸ਼ਬਦ ਹੈ, ਬੜਾ ਰੁੱਖਾ ਜਿਹਾ ਗੱਲ ਹੈ। ਤੋ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਨਾਲ ਨਾਲ ਜਿੰਨੀ ਕੁ ਮੈਂ ਆਪਣੀ ਗੱਲ ਕਰਨੀ ਹੈ ਉਹ ਵੀ ਕਰਦਾ ਰਵਾਂ ਤੇ ਨਾਲ ਨਾਲ ਕੁਛ ਮੈਂ ਸ਼ੇਰ ਵੀ ਕਹਿੰਦਾ ਰਵਾਂ, ਤਾਂ ਕਿ ਜੇ ਕਿਤੇ ਉਹ ਰੁੱਖਾਪਣ ਮੇਰੀ ਗੱਲਬਾਤ ਵਿੱਚ ਆਉਣ ਲੱਗੇ, ਜਿਹੜਾ ਆ ਹੀ ਜਾਣਾ ਆ ਹੀ ਜਾਣਾ ਹੁੰਦਾ, ਤਾਂ ਉਹ ਨਾਲ ਦੀ ਨਾਲ ਬੈਲੈਂਸ ਬਣਦਾ ਰਹੇ। ਤਾਂ ਮੈਂ ਕੁਛ ਸ਼ੇਰਾਂ ਨਾਲ ਗੱਲ ਸ਼ੁਰੂ ਕਰਦਾ ਕਿ ਸਾਡੇ ਸਿਰ ਤੇ ਮਲਾਮਤਾਂ ਬੜੀਆਂ, ਸਾਡੇ ਸਿਰ ਤੇ ਮਲਾਮਤਾਂ ਬੜੀਆਂ, ਤਾਂ ਵੀ ਦਿਲ ਵਿੱਚ ਮੁਹੱਬਤਾਂ ਬੜੀਆਂ। ਸਾਡੇ ਸਿਰ ਤੇ ਮਲਾਮਤਾਂ ਬੜੀਆਂ, ਤਾਂ ਵੀ ਦਿਲ ਵਿੱਚ ਮੁਹੱਬਤਾਂ ਬੜੀਆਂ। ਔਰ ਕਤਲ ਹੁੰਦਿਆਂ ਵੀ ਉਫ ਨਹੀਂ ਕਰਦੇ, ਕਤਲ ਹੁੰਦਿਆਂ ਵੀ ਉਫ ਨਹੀਂ ਕਰਦੇ, ਸੱਚੀ ਸੱਚਿਆਂ 'ਚ ਤਾਕਤਾਂ ਬੜੀਆਂ।
ਕਤਲ ਹੁੰਦਿਆਂ ਵੀ ਉਫ ਨਹੀਂ ਕਰਦੇ, ਸੱਚੀ ਸੱਚਿਆਂ 'ਚ ਤਾਕਤਾਂ ਬੜੀਆਂ, ਔਰ ਦੋਸਤੀ ਵਿੱਚ ਦਗਾ ਰਲਾ ਲੈਂਦੇ, ਦੋਸਤੀ ਵਿੱਚ ਦਗਾ ਰਲਾ ਲੈਂਦੇ, ਦੁਨੀਆਦਾਰਾਂ 'ਚ ਵਹਿਬਤਾਂ ਬੜੀਆਂ। ਦੋਸਤੀ ਵਿੱਚ ਦਗਾ ਰਲਾ ਲੈਂਦੇ, ਦੁਨੀਆਦਾਰਾਂ 'ਚ ਵਹਿਬਤਾਂ ਬੜੀਆਂ। ਔਰ ਗਮ, ਉਦਾਸੀ, ਇਕੱਲ, ਪੀੜ ਤੇ ਦਰਦ, ਗਮ, ਉਦਾਸੀ, ਇਕੱਲ, ਪੀੜ ਤੇ ਦਰਦ ਆਪਣੇ ਡੇਰੇ 'ਚ ਸੰਗਤਾਂ ਬੜੀਆਂ। ਗਮ, ਉਦਾਸੀ, ਇਕੱਲ, ਪੀੜ ਤੇ ਦਰਦ ਆਪਣੇ ਡੇਰੇ 'ਚ ਸੰਗਤਾਂ ਬੜੀਆਂ। ਔਰ ਝਿੜਕ ਦੇ ਕੇ ਨਿਹਾਲ ਕਰ ਦਿੰਦਾ, ਝਿੜਕ ਦੇ ਕੇ ਨਿਹਾਲ ਕਰ ਦਿੰਦਾ, ਉਹਦੇ ਬੋਲਾਂ 'ਚ ਬਰਕਤਾਂ ਬੜੀਆਂ। ਝਿੜਕ ਦੇ ਕੇ ਨਿਹਾਲ ਕਰ ਦਿੰਦਾ, ਉਹਦੇ ਬੋਲਾਂ 'ਚ ਬਰਕਤਾਂ ਬੜੀਆਂ। ਔਰ ਤੇਰੀਆਂ ਦੁਸ਼ਮਣਾਂ ਸਿਪਾਹੀਆ ਵੇ, ਤੇਰੀਆਂ ਦੁਸ਼ਮਣਾਂ ਸਿਪਾਹੀਆ ਵੇ, ਐਸ ਪਾਸੇ ਜ਼ਰੂਰਤਾਂ ਬੜੀਆਂ। ਤੇਰੀਆਂ ਦੁਸ਼ਮਣਾਂ ਸਿਪਾਹੀਆ ਵੇ, ਐਸ ਪਾਸੇ ਜ਼ਰੂਰਤਾਂ ਬੜੀਆਂ। ਔਰ ਸਾਡੇ ਸਿਰ ਤੇ ਮਲਾਮਤਾਂ ਬੜੀਆਂ, ਤਾਂ ਵੀ ਦਿਲ ਵਿੱਚ ਮੁਹੱਬਤਾਂ ਬੜੀਆਂ।
ਇੱਕ ਵਾਰ ਫੇਰ ਬੋਲੋ।
ਉਹ ਤੇਰੀਆਂ ਦੁਸ਼ਮਣਾਂ ਸਿਪਾਹੀਆ ਵੇ, ਐਸ ਪਾਸੇ ਜ਼ਰੂਰਤਾਂ ਬੜੀਆਂ।
ਇੰਨੀਆਂ ਕੁ ਜ਼ਰੂਰਤਾਂ ਕੋਈ ਥਾਂ ਨਹੀਂ ਪਾ ਸਕਦਾ।
ਤੋ ਮੈਂ ਬੈਠਾ ਸੁਣ ਰਿਹਾ ਸੀ ਕਵਿਤਾਵਾਂ, ਤੋ ਪਹਿਲੀ ਕਵਿਤਾ ਜਿਹੜੀ ਹਰਦੀਪ ਸ਼ਿਰਾਜ਼ੀ ਦੀ ਸੀ ਕਿ ਪੁੱਠੀਆਂ ਚੱਪਲਾਂ ਪਾ ਕੇ ਆਵੀਂ, ਸੈਰ ਨੂੰ ਚੱਲਾਂਗੇ। ਔਰ ਪੁੱਠੀਆਂ ਚੱਪਲਾਂ ਜਿਹੜੀਆਂ, ਉਹ ਇੱਕ ਐਡੇ ਵੱਡੇ ਸਿੰਬਲ ਦੇ ਵਜੋਂ ਗੱਲ ਉੱਭਰਦੀ ਹੈ। ਪੁੱਠੀਆਂ ਚੱਪਲਾਂ, ਜੇ ਅਸੀਂ ਆਪਣੇ ਜੋ ਸਾਡਾ ਕਲਾਸਿਕ ਲਿਟਰੇਚਰ ਹੈ, ਸਾਡਾ ਜੋ ਜੇ ਆਪਾਂ ਨੂੰ ਅਧਿਆਤਮਿਕ, ਸਪਿਰਚੁਅਲ ਜਾਂ ਜੀਵਨ ਦਾ ਜੋ ਬਹੁਤ ਗੂੜ੍ਹਾ ਫਲਸਫਾ ਹੈ ਉਹਦੀ ਗੱਲ ਕਰੀਏ, ਤਾਂ ਉਹਦੇ ਵਿੱਚ ਸਾਡੇ ਜਿਹੜੇ ਉਹ ਵੱਡੇ ਸ਼ਾਇਰ ਹੋਏ ਨੇ ਕਬੀਰ ਸਾਹਿਬ ਵਰਗੇ, ਉਹਨਾਂ ਨੇ ਉਲਟ ਪਾਂਸੀਆਂ ਵਰਗੀਆਂ ਚੀਜ਼ਾਂ ਲਿਖੀਆਂ ਕਿ ਮਛਲੀ ਪੇੜ ਤੇ ਚੜ੍ਹ ਗਈ ਜਾਂ ਇਸ ਤਰ੍ਹਾਂ, ਤੇ ਪੁੱਠੀਆਂ ਚੱਪਲਾਂ ਉਸ ਤਰ੍ਹਾਂ ਦਾ ਸਿੰਬਲ ਲੈ ਕੇ ਉੱਭਰਦੀ ਹੈ। ਇੱਕ ਮਨਜੀਤ ਪੁਰੀ ਹੋਰਾਂ ਨੇ ਮੇਰੀ ਕਿਤਾਬ ਬਾਰੇ ਵੀ ਲਿਖਿਆ ਸੀ ਲੇਖ, ਉਹਦੇ ਵਿੱਚ ਇਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਵਿਜੇ ਵਿਵੇਕ ਦੀਆਂ ਜੋ ਗਜ਼ਲਾਂ ਉਹਦੇ ਵਿੱਚ ਜਿਹੜੀਆਂ ਵਸਤੂਆਂ ਉਹ ਆਪਣੇ ਉਲਟੇ ਰੁੱਖ ਖੜ੍ਹੀਆਂ ਪ੍ਰਤੀਤ ਹੁੰਦੀਆਂ, ਜਿਵੇਂ ਚੰਦੋਏ ਵਾਂਗ ਹੈ ਆਕਾਸ਼, ਸਿਰ ਤੇ ਤਾਣ ਲੈ ਮੈਨੂੰ, ਮੇਰੇ ਵਿੱਚ ਦਫਨ ਹੋ ਜਾ ਧਰਤੀਏ ਤੇ ਜਾਣ ਲੈ ਮੈਨੂੰ, ਔਰ ਸਮੁੰਦਰ। ਔਰ ਜਿਵੇਂ ਬੁੱਲ੍ਹੇ ਸ਼ਾਹ ਹੋਰੀਂ, ਮਤਲਬ ਜਾਣੀ ਕਿ ਹਾਜੀ ਲੋਕ ਮੱਕੇ ਨੂੰ ਜਾਂਦੇ ਤੇ ਅਸੀਂ ਜਾਣਾ ਤਖਤ ਹਜ਼ਾਰੇ, ਇਹ ਪੁੱਠੇ ਪਾਸੇ ਨੂੰ ਚੱਲਣ ਵਾਲੀ। ਔਰ ਸੱਚ ਹਮੇਸ਼ਾ ਜਿਹੜਾ ਪੁੱਠਾ ਹੈ। ਮੇਰਾ ਇੱਕ ਮਿੱਤਰ ਮੈਨੂੰ ਮਿਲਿਆ, ਕਹਿੰਦਾ ਅਸਲ ਦੇ ਵਿੱਚ ਜਿਹੜੀਆਂ ਦਰਖਤਾਂ ਦੀਆਂ ਜੜ੍ਹਾਂ ਨਾ ਉਹ ਤਾਂਹ ਨੂੰ ਹੈ। ਔਰ ਹਮੇਸ਼ਾ ਜਿਹੜੇ ਸੱਚੇ ਸੁੱਚੇ ਲੋਕ ਹੈ, ਜਿਹੜੇ ਨਾਬਰ ਲੋਕ ਹੈ, ਜਿਹੜੇ ਇਸ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਦੇ ਵਿੱਚ ਕੋਈ ਤਬਦੀਲੀ ਕਰਨੀ ਹੁੰਦੀ, ਉਹਨੂੰ ਮੂਲ ਰੂਪ ਦੇ ਵਿੱਚ ਉਹਨੂੰ ਭੰਨਣਾ ਪੈਂਦਾ। ਉਹ ਕਿਸੇ ਕਿਸਮ ਦੀ ਜਿਹੜੀ ਮੋਡੀਫਿਕੇਸ਼ਨ ਹੈ ਜਾਂ ਰੈਨੋਵੇਸ਼ਨ ਹੈ ਜਾਂ ਕਿਸੇ ਕਿਸਮ ਦੀ ਆਪਾਂ ਉਹਦੇ ਨੂੰ ਲਿਪਾ ਪੋਚੀ ਹੈ, ਉਹ ਕੰਮ ਨਹੀਂ ਕਰਦੀ। ਮੂਲ ਰੂਪ ਦੇ ਵਿੱਚ ਤੁਹਾਡਾ ਵਿਧਵੰਸਕ ਹੋਣਾ ਜ਼ਰੂਰੀ ਹੈ। ਤੋ ਹਰਦੀਪ ਸ਼ਿਰਾਜ਼ੀ ਜਿਹੜਾ ਮੇਰਾ ਬੜਾ ਅਜ਼ੀਜ਼ ਹੈ ਤੇ ਮੈਨੂੰ ਅਕਸਰ ਮਿਲਦਾ ਰਿਹਾ ਤੇ ਇਹਦੇ ਨਾਲ ਅਕਸਰ ਗੱਲਾਂ ਬਾਤਾਂ ਵੀ ਹੁੰਦੀਆਂ ਰਹੀਆਂ। ਅੱਜ ਇਹਦਾ ਇਹ ਗੀਤ ਔਰ ਬੜੇ ਸੋਹਣੇ ਤਰੰਨਮ ਦੇ ਵਿੱਚ ਮੈਂ ਸੁਣਿਆ, ਤਾਂ ਮੈਨੂੰ ਸੁਰਜੀਤ ਪਾਤਰ ਅਕਸਰ ਕਹਿੰਦੇ ਹੁੰਦੇ ਆ ਕਿ ਮੈਂ ਸੂਰਜ ਸਾਂ ਜਿਨ੍ਹਾਂ ਦੇ ਨਾਂ ਹੁੰਦਿਆਂ, ਮੈਂ ਸੂਰਜ ਸਾਂ ਜਿਨ੍ਹਾਂ ਦੇ ਨਾਂ ਹੁੰਦਿਆਂ, ਹੁਣ ਉਹ ਆ ਗਏ ਨੇ, ਹੁਣ ਮੈਂ ਚੱਲਦਾ ਹਾਂ। ਤੇ ਹੁਣ ਸਾਡਾ ਵੀ ਜੀਅ ਕਰਦਾ ਕਿ ਹਰਦੀਪ ਸ਼ਿਰਾਜ਼ੀ ਵਰਗੇ ਬੰਦੇ, ਕੁਲਦੀਪ ਕੰਡਿਆਰਾ ਇੱਥੇ ਗਾ ਕੇ ਗਿਆ ਗੀਤ ਬਹੁਤ ਸੋਹਣੇ, ਉਹ ਕਾਫੀਏ ਦੀ ਜੋ ਮਨਜੀਤ ਹੋਰਾਂ ਨਾਲ ਮੈਂ ਬੈਠਾ ਗੱਲ ਵੀ ਕਰ ਰਿਹਾ ਸੀ ਕਿ ਕਾਫੀਏ ਤੇ ਜੋ ਕੰਟਰੋਲ ਕੁਲਦੀਪ ਹੋਰਾਂ ਦਾ ਬਹੁਤ ਹੀ ਮਤਲਬ ਜਾਣੀ ਕਿ ਬਹੁਤ ਹੀ ਘੱਟ ਸ਼ਾਇਰਾਂ ਦਾ ਹੁੰਦਾ, ਔਰ ਜਿੰਨੀ ਸਾਦਗੀ ਨਾਲ, ਜਿੰਨੀ ਮਤਲਬ ਜਾਣੀ ਉਹ ਸਾਦਗੀ ਨਾਲ ਔਰ ਜਿੰਨੀ ਫਲੋ ਨਾਲ, ਜਿੰਨੀ ਰਵਾਨਗੀ ਨਾਲ ਉਹ ਕੰਮ ਕਰ ਕੁਲਦੀਪ ਮਤਲਬ ਗੱਲ ਕਰ ਸਕਦਾ, ਬਹੁਤ ਘੱਟ ਗੀਤਕਾਰਾਂ ਦੇ ਵਿੱਚ, ਬਹੁਤ ਘੱਟ ਸ਼ਾਇਰਾਂ ਦੇ ਵਿੱਚ ਇਹ ਗੱਲ ਮਿਲਦੀ ਹੈ। ਤੇ ਬੜੇ ਸਾਡੇ ਵਾਸਤੇ ਬੜੇ ਖੁਸ਼ੀ ਦਾ ਬਾਇਸ ਹੈ ਇਹ ਗੱਲ ਕਿ ਹਮੇਸ਼ਾ ਜਿਹੜੀ ਆਉਣ ਵਾਲੀ ਪੀੜ੍ਹੀ ਹੁੰਦੀ ਹੈ ਉਹ ਇਸ ਗੱਲ 'ਤੇ ਉਹਨਾਂ ਦੀ ਜੀਵਨ ਜਾਂਚ, ਉਹਨਾਂ ਦੀ ਕਲਾ, ਉਹਨਾਂ ਦੀ ਜੋ ਸਾਰੀ ਐਜੂਕੇਸ਼ਨ, ਉਹਨਾਂ ਦਾ ਸੁਭਾਅ, ਉਹਨਾਂ ਦਾ ਵਿਹਾਰ ਇਸ ਗੱਲ 'ਤੇ ਨਿਰਭਰ ਕਰਦਾ ਹੁੰਦਾ ਕਿ ਕੀ ਸਿਖਾਇਆ ਉਹਨਾਂ ਨੂੰ, ਪੁਰਾਣੀ ਪੀੜ੍ਹੀ ਕਿਹੋ ਜਿਹੀ ਸੀ, ਇਸ ਗੱਲ 'ਤੇ ਨਿਰਭਰ ਕਰਦਾ ਹੁੰਦਾ। ਅਤੇ ਖੁਸ਼ੀ ਹੈ ਕਿ ਹਰਦੀਪ ਸ਼ਿਰਾਜ਼ੀ ਅਤੇ ਕੁਲਦੀਪ ਕੰਡਿਆਰੇ ਵਰਗੇ ਜੋ ਸ਼ਾਇਰ ਹੈ ਉਹ ਸਾਡੇ ਤੋਂ ਬਾਅਦ ਵਾਲੀ ਪੀੜ੍ਹੀ ਦੇ ਵਿੱਚ ਮਤਲਬ ਆ ਰਹੇ ਆ। ਬੜੀ ਹੀ ਪਿਆਰੀ ਗੱਲ ਹੈ। ਕੁਲਦੀਪ ਤਾਂ ਖੈਰ ਸਾਡੇ ਇਹਨਾਂ ਦੇ ਦਰਮਿਆਨ, ਮੇਰੇ ਅਤੇ ਸ਼ਿਰਾਜ਼ੀ ਦੇ ਦਰਮਿਆਨ ਦੀ ਜੋ ਹੈ ਪੀੜ੍ਹੀ ਉਹਦਾ ਹੈ। ਤੋ ਇਹ ਬੜੀ ਹੀ, ਤੇ ਹੋਰ ਜੋ ਸ਼ਾਇਰਾਂ ਨੇ, ਰਾਜਵੀਰ ਮੱਤਾ ਬੈਠਾ, ਉਹ ਬੜੀ ਪਿਆਰੀ ਚਾਹ ਵਾਲੇ ਜੋ ਨਿੱਕੇ ਨਿੱਕੇ ਗੱਲਾਂ ਨਾਲ ਜਾਦੂ ਪੈਦਾ ਕਰਨਾ ਕਿ ਮੁਹੱਬਤ ਚਾਹ ਵਰਗੀ ਹੁੰਦੀ ਹੈ। ਮੈਨੂੰ ਐਗਜ਼ੈਕਟਲੀ ਉਹ ਸ਼ਬਦ ਨਹੀਂ ਯਾਦ, ਵੀ ਜਿਹੜੀ ਕਿ ਸਹਿਜ ਨਾਲ ਸਹਿਜ ਨਾਲ ਪੀਤੀ ਜਾਣੀ ਚਾਹੀਦੀ ਹੈ, ਤੇ ਜੇ ਕਾਹਲੀ ਕਰਾਂਗੇ ਤਾਂ ਸਾਡੇ ਬੁੱਲ੍ਹ ਹੀ ਸੜਨਗੇ। ਤਾਂ ਉਹ ਬੜੀ ਪਿਆਰੀ, ਬੜਾ ਪਿਆਰਾ ਸਿੰਬਲ, ਬੜਾ ਪਿਆਰਾ ਇੱਕ ਦ੍ਰਿਸ਼, ਇੱਕ ਬੜੀ ਬੜੀ ਡਰਾਮੈਟਿਕ ਇੱਕ ਮਤਲਬ ਜਾਣੀ ਕਿ ਚੀਜ਼ ਬਣ ਕੇ ਸਾਡੇ ਸਾਹਮਣੇ ਆਉਂਦੀ ਆ। ਤੇ ਹੋਰ ਜਿਨ੍ਹਾਂ ਦੋਸਤਾਂ ਨੇ ਸਾਰਿਆਂ ਨੇ ਮਤਲਬ ਜਾਣੀ ਬਹੁਤ ਹੀ ਖੂਬਸੂਰਤ ਗੱਲਾਂ, ਨਿੱਕੇ ਨਿੱਕੇ, ਇੱਕ ਚਲੇ ਗਏ ਮਿੱਤਰ ਉਹਨਾਂ ਦਾ ਕੁਲਵੀਰ, ਉਹਨਾਂ ਨੇ ਵੀ ਇਸ ਤਰ੍ਹਾਂ ਜ਼ਿੰਦਗੀ ਦੀਆਂ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ। ਤਾਂ ਕਵਿਤਾ ਮੇਰੀ ਨਜ਼ਰ ਦੇ ਵਿੱਚ ਹੈ ਇੱਕ ਨਾ ਸਪਿਰਚੁਅਲ ਫੀਨੋਮਨਾ, ਇਹ ਬੌਧਿਕਤਾ ਦਾ, ਕਿਉਂਕਿ ਆਉਣ ਵਾਲੀ ਪੀੜ੍ਹੀ ਬੈਠੀ ਆ। ਮੈਨੂੰ ਤੱਗੜ ਸਾਹਿਬ ਨੇ ਕਹਿਤਾ ਸੀ ਕਿ ਟਾਈਮ ਖੁੱਲ੍ਹ ਕੇ ਲੈ ਲਿਆ ਜੀ, ਮੈਨੂੰ ਵੀ ਥੋੜ੍ਹਾ ਜਿਹਾ ਇਸ ਕਰਕੇ ਲਾਲਚ ਹੋ ਗਿਆ ਆਉਣ ਵਾਲੀ ਪੀੜ੍ਹੀ ਕਰਕੇ। ਅਸੀਂ ਤਾਂ ਆਪਸ ਵਿੱਚ ਗੱਲਾਂ ਜਿਹੜੀਆਂ ਉਹ ਕਰਦੇ ਰਹਿੰਦੇ ਹਾਂ। ਕਵਿਤਾ ਦਰਅਸਲ ਥੌਟ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਜਦੋਂ ਆਪਾਂ ਕਿਤੇ ਸਰਬਗਿਆਤਾ ਹੋ ਕੇ ਗੱਲ ਕਰਨ ਲੱਗ ਪਏ, ਐਂ ਨਹੀਂ ਜੀ, ਐਂ ਹੁੰਦਾ ਜੀ, ਐਂ ਨਹੀਂ, ਉਹ ਉੱਥੇ ਕਵਿਤਾ ਨਹੀਂ ਰਹਿੰਦੀ। ਵਿਚਾਰ ਦੀ ਖੂਬਸੂਰਤ, ਕਈ ਕਈਆਂ ਲੋਕਾਂ ਨੂੰ ਇਹ ਲੱਗਦਾ ਕਿ ਵਿਚਾਰ ਨੂੰ ਖੂਬਸੂਰਤ ਸ਼ਬਦਾਂ ਦੇ ਵਿੱਚ ਜਾਂ ਖੂਬਸੂਰਤ ਮਿਸਰਿਆਂ ਦੇ ਵਿੱਚ ਪੇਸ਼ ਕਰ ਦੇਣਾ ਕਵਿਤਾ ਹੈ। ਕਵਿਤਾ ਵਿਚਾਰ ਤੋਂ ਬਹੁਤ ਤਾਂਹ ਦੀ ਚੀਜ਼ ਹੈ। ਹਾਂ, ਜਦੋਂ ਕਵਿਤਾ ਪੈਦਾ ਹੋ ਜਾਂਦੀ ਹੈ ਉਹ ਉਦੋਂ ਉਸ ਤੇ ਵਿਚਾਰ ਕੀਤਾ ਜਾ ਸਕਦਾ, ਪਰੰਤੂ ਜੇ ਮੈਂ ਆਖਾਂ ਵੀ ਮੇਰੇ ਮਨ 'ਚ ਜਿਹੜੇ ਵਿਚਾਰ ਹੈ, ਮੈਂ ਕਿਸੇ ਕਿਸਮ ਦੀ ਇਹਨੂੰ ਕਿਸੇ ਕਲਾਕਾਰੀ ਨਾਲ, ਕਿਸੇ ਇਹਨੂੰ ਆਪਣੇ ਚਤੁਰਾਈ ਨਾਲ ਇਹਨੂੰ ਪੇਸ਼ ਕਰਦਿਆਂ ਮੈਂ ਇਹਨੂੰ ਬਹੁਤ ਸੋਹਣੇ ਸ਼ਬਦਾਂ 'ਚ ਪਰੋ ਕੇ, ਉਹ ਕਵਿਤਾ ਸੁੱਚੀ ਨਹੀਂ ਬਣਦੀ। ਉਹ ਬਿੰਦ ਦੀ ਬਿੰਦ ਤਾਂ ਪ੍ਰਭਾਵਿਤ ਕਰ ਸਕਦੀ ਹੈ ਸਾਨੂੰ, ਪਰ ਸਾਡੇ ਸਰੋਤੇ ਦੇ ਅੰਦਰ, ਸਰੋਤਾ ਤੇ ਕਵੀ ਇੱਕੋ ਹੀ ਜਾਣੀ ਕਿ ਸਿੱਕੇ ਦੇ ਦੋ ਪਹਿਲੂ ਹੈ, ਇਹ ਇਕੱਠੇ ਪੈਰਲਲ ਚੱਲਦਾ ਫਨੋਮਨਾ ਹੈ, ਤੇ ਉਹ ਦੋਵਾਂ ਦੇ ਵਿੱਚ ਰੂਪਾਂਤਰਨ ਕਰਦੀ ਹੈ, ਦੋਵਾਂ ਦੇ ਵਿੱਚ ਟਰਾਂਸਫਾਰਮੇਸ਼ਨ ਜਿਹੜੀ ਕਵਿਤਾ ਇਹ ਇਹ ਕਰਦੀ ਹੈ। ਤਾਂ ਇਸ ਤਰ੍ਹਾਂ ਦੀ ਨਹੀਂ, ਇਹ ਬੜਾ ਸਪਿਰਚੁਅਲ ਬੌਧਿਕ ਫਨੋਮੀਨਨ ਨਹੀਂ ਹੈ। ਮੈਂ ਮਤਲਬ ਜਾਣੀ ਆਪਾਂ ਜੇ ਪੁਰਾਣੇ ਸਾਡੇ ਕਵੀਆਂ ਨਾਨਕ ਹੋਰਾਂ ਵੱਲ, ਗੁਰੂ ਨਾਨਕ ਹੋਰਾਂ ਵੱਲ ਆਪਾਂ ਗੱਲ ਕਰੀਏ ਤਾਂ ਉਹ ਵੀ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਵੀ ਇਹ ਇਹ- ਇਹਦਾ ਸਰੋਤ ਕਿਤੇ ਹੋਰ ਹੈ। ਇਹ ਕਵੀ ਇੱਕ ਮੀਡੀਅਮ ਹੈ ਜਿਹਦੇ ਵਿੱਚ ਦੀ ਲੰਘ ਕੇ ਉਹ ਉਹ ਚੀਜ਼ਾਂ ਮਤਲਬ ਆ- ਆਉਂਦੀਆਂ ਨੇ। ਤੇ ਇਹ ਕਵਿਤਾ ਤਾਂ ਬ੍ਰਹਿਮੰਡ ਦੇ ਕਣ ਕਣ ਦੇ ਵਿੱਚ ਪਹਿਲਾਂ ਹੀ ਸਮਾਈ ਹੋਈ ਹੈ, ਤੇ ਉਹ ਆਪਣਾ ਜਦੋਂ ਉਹ ਚਿਹਨਕ ਜਾਂ ਮਤਲਬ ਅੱਖਰੀ ਰੂਪ ਲੈਣਾ ਹੁੰਦਾ ਤਾਂ ਉਹ ਸ਼ਾਇਰ ਨੂੰ ਵਡਿਆਈਆਂ ਬਖਸ਼ਦੀ ਹੈ। ਜੇ ਕੋਈ ਸ਼ਾਇਰ ਕੋਈ ਆਪਣੇ ਆਪ ਨੂੰ ਕਰਤਾ ਸਮਝ ਬੈਠੇ ਵੀ ਮੈਂ ਕਰਦਾ, ਮੈਂ ਮਤਲਬ ਕ੍ਰੀਏਟਰ ਹਾਂ, ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸੁਰਜੀਤ ਪਾਤਰ ਕਹਿੰਦੇ ਆ ਵੀ ਅਚਨਚੇਤੀ ਕਿਸੇ ਬਿੰਦੂ ਚੋਂ ਚਸ਼ਮਾ ਫੁੱਟ ਪੈਂਦਾ ਹੈ, ਇਹ ਦਾਅਵੇਦਾਰ ਦਾਅਵੇਦਾਰ ਐਵੇਂ ਖਾਮ ਖਾ ਬਣਦੇ, ਇਹ ਤਾਂ ਖਾਮ ਖਾ ਹੀ ਮੇਰੇ ਵਰਗੇ ਕਵੀ ਬਣੇ ਫਿਰਦੇ ਆ, ਐਂ ਲੱਗਦਾ ਵੀ ਮੈਂ ਕਹੀ ਆ। ਇਸ ਤਰ੍ਹਾਂ ਦਾ ਸਾਡੀ ਕਵਿਤਾ ਹਮੇਸ਼ਾ ਕਵੀ ਨਾਲੋਂ ਸਿਆਣੀ ਹੁੰਦੀ ਹੈ।
ਇਹ ਬਿਲਕੁਲ ਦਰੁਸਤ ਬਾਤ ਹੈ। ਜੇ ਅਸੀਂ ਆਪਦੀ ਬੌਧਿਕ ਛੇੜਛਾੜ ਕਰਾਂਗੇ ਜਾਂ ਆਪਦੀ ਬਹੁਤ ਬੌਧਿਕ ਦਖਲ ਅੰਦਾਜ਼ੀ ਉਹਦੇ ਵਿੱਚ ਇਸ ਤਰ੍ਹਾਂ ਮਤਲਬ ਇੱਕ ਹੋਰ ਬਹੁਤ ਵੱਡਾ ਵੀ ਕਵੀ ਐ ਹੁੰਦਾ ਜੀ, ਉਹ ਲੋਕਾਂ ਦਾ ਮਸੀਹਾ ਹੁੰਦਾ ਜੀ, ਉਹ ਲੋਕਾਂ ਦਾ ਐ ਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਜੇ ਇਸ ਤਰ੍ਹਾਂ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਬਿਲਕੁਲ ਮਤਲਬ ਯਾਨੀ ਕਿ ਅੱਛਾ, ਬਾਕੀ ਮੇਰੇ ਗ- ਭਾਵ, ਮੇਰੇ ਜਿਹੜੇ ਸ਼ਬਦਾਂ ਦੇ ਵਿੱਚ ਜਿਹੜੇ ਵਿਰਲਾਂ ਦੇ ਵਿੱਚ ਜਿਹੜਾ ਭਾਵ ਪਿਆ ਨਾ, ਉਹਨੂੰ ਫੜਨ ਦੀ ਕੋਸ਼ਿਸ਼ ਕਰਿਆ ਜੇ। ਮੈਂ ਅਕਸਰ ਮਤਲਬ ਯਾਨੀ ਕਹਿੰਦਾ ਵੀ ਕਿਤਾਬਾਂ ਯਾਰ ਮਤਲਬ ਨਾ ਬਹੁਤ ਵੱਡਾ ਚੱਲਿਆ ਹੋਇਆ ਸਾਡੇ ਅੱਜ ਕੱਲ੍ਹ, ਉਹ ਕਿਤਾਬ ਮਾਫੀਆ ਨੇ ਚਲਾਇਆ ਹੋਇਆ ਵੀ ਕਿਤਾਬਾਂ ਪੜ੍ਹੋ ਜੀ, ਕਿਤਾਬਾਂ ਪੜ੍ਹੋ ਜੀ, ਕਿਤਾਬਾਂ। ਕਿਤਾਬ ਮੈਂ ਆਪ ਬਹੁਤ ਪੜ੍ਹਦਾ, ਮਹੀਨੇ 'ਚ ਇੱਕ ਦੋ ਕਿਤਾਬ। ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਸੀ ਉਹ, ਤੇ ਹੁਣ ਨਾ ਉਮਰ ਰਹੀ ਹੈ ਨਾ ਊਰਜਾ ਰਹੀ ਹੈ ਉਹ, ਪਰ ਹੁਣ ਵੀ ਮੈਂ ਇੱਕ ਦੋ ਕਿਤਾਬਾਂ ਮਹੀਨੇ 'ਚ ਜ਼ਰੂਰ ਮਤਲਬ ਪੜ੍ਹਦਾ। ਤੇ ਉਹ ਜਦੋਂ ਮੈਂ ਕਹਿੰਦਾ ਨਾ ਵੀ ਕਿਤਾਬਾਂ ਯਾਰ ਇਹ ਐ ਵੀ ਐ ਨਹੀਂ, ਕਿਤਾਬਾਂ ਰਿਫਾਈਨ ਨਹੀਂ ਨਹੀਂ ਕਰਦੀਆਂ ਤੁਹਾਨੂੰ, ਰਿਫਾਈਨ ਤੁਹਾਨੂੰ ਤੁਹਾਡੀ ਨੀਤ ਨੇ ਕਰਨਾ, ਰਿਫਾਈਨ ਤੁਹਾਨੂੰ ਤੁਹਾਡੀ ਮਤਲਬ ਜਾਣੀ ਕਿ ਜਿਹੜੀ ਆਪਣੀ ਇੱਛਾ ਹੈ, ਅ, ਅੰਦਰੋਂ ਸਾਫ਼ ਹੋਣ ਦੀ, ਉਹ ਨੇ ਕਰਨਾ। ਕਿਤਾਬਾਂ ਤੁਹਾਨੂੰ ਸ਼ਾਤਰ ਵੀ ਬਣਾ ਸਕਦੀਆਂ ਔਰ ਇਹ ਵਾਪਰਿਆ, ਅ, ਕਿਉਂਕਿ ਸਾਡਾ ਚ- ਚਾਲੀ ਸਾਲਾਂ ਦਾ ਮਤਲਬ ਤਜਰਬਾ, ਅ, ਮਨਜੀਤ ਵੀ ਇੰਨੇ ਕੁ ਮਤਲਬ ਗੱਲ ਜਾਣਦੇ ਹੋਣਗੇ, ਅ, ਬੇਦਾਗ, ਪ੍ਰੋਫੈਸਰ ਰਜੇਸ਼ ਮੋਹਨ, ਬੰਦੇ ਜਿਹੜੇ ਬੈਠੇ ਉਹਨਾਂ ਨੂੰ ਪਤਾ ਵੀ ਕਿਤਾਬਾਂ ਪੜ੍ਹ ਕੇ ਜਦੋਂ ਤੁਹਾਨੂੰ ਸ਼ਬਦਾਵਲੀ ਆ ਤੇ ਪੰਡਤ ਆ ਤਾਂ ਬੁੱਲ੍ਹੇ ਸ਼ਾਹ ਜਾਂ ਸ਼ਾਹ ਹੋਰੀ ਜਾਂ ਉਹਨਾਂ ਨੂੰ ਪੰਡਤ ਨੂੰ ਜਾਂ ਕਾਜ਼ੀ ਨੂੰ ਕਿਉਂ ਮਤਲਬ ਉਹ ਕਹਿੰਦੇ ਆ ਵੀ ਇਹ ਤਾਂ ਵੀ ਬੁੱਲ੍ਹੇ ਸ਼ਾਹ ਹੋਰੀ ਉਹਦਾ ਇੱਕ ਮੈਨੂੰ ਲਾਈਨ ਯਾਦ ਆ ਰਹੀ ਹੈ ਕਿ ਬਾਕੀ ਸਭ ਗਲੋੜੀਆਂ ਬਸ ਇੱਕ ਅੱਲਾ ਦੀ ਗੱਲ, ਬਾਕੀ ਸਭ ਗਲੋੜੀਆਂ ਬਸ ਇੱਕ ਅੱਲਾ ਦੀ ਗੱਲ, ਉਹ ਕੁਝ ਰੌਲਾ ਪਾਇਆ ਆਲਮਾਂ, ਕੁਝ ਪਾਇਆ ਕਿਤਾਬਾਂ ਝੱਲ, ਕੁਝ ਕੁ ਕਿਤਾਬਾਂ ਨੇ ਝੱਲ ਪਾਇਆ ਹੋਇਆ ਮਨੇ ਉਹ ਨਹੀਂ। ਤੇ ਇਸ ਤਰ੍ਹਾਂ ਜਦ ਕਿਤਾਬਾਂ ਮੈਂ ਬਹੁਤ ਸਾਰੀਆਂ ਪੜ੍ਹਦੀਆਂ, ਮੈਂ ਗਿਆਨ ਪੈਦਾ ਮਤਲਬ ਜਾਣੀ ਉਹ ਜਾਣਕਾਰੀ, ਉਹ ਗਿਆਨ ਨਹੀਂ ਹੈ। ਗਿਆਨ ਦੇ ਵਿੱਚ ਤੇ ਜਾਣਕਾਰੀ ਦੇ ਵਿੱਚ ਬੜਾ ਵੱਡਾ ਅੰਤਰ ਹੈ। ਦਸ ਕਿਤਾਬਾਂ ਪੜ੍ਹ ਲਓ ਜੀ, ਉਹਨਾਂ ਚੋਂ ਟੂਕਾਂ ਲੈ ਲਓ ਜੀ, ਗੱਲਾਂ ਕਰ ਲਓ ਜੀ, ਪ੍ਰਭਾਵ ਪਾ ਲਓ ਜੀ, ਉਹਦੇ ਵਿੱਚੋਂ ਨਿਕਲ ਕੱਢਣ ਪਾਉਣ ਨੂੰ ਕੁਝ ਨਹੀਂ ਹੁੰਦਾ, ਕੂੜਾ ਹੀ ਹੁੰਦਾ। ਸੋ ਮਤਲਬ ਕਵਿਤਾ ਨੂੰ ਤੁਸੀਂ ਇੱਕ ਮੀਡੀਅਮ ਬਣੋ, ਆਪਣੇ ਅੰਦਰ ਸਫਾਈ ਰੱਖੋ, ਇੱਕ ਸਪੇਸ ਉਹ ਜਿਹੜਾ ਜਿੱਥੇ ਕਵਿਤਾ ਨੇ ਘਟਣਾ ਹੈ, ਜਿੱਥੇ ਕਵਿਤਾ ਨੇ ਵਾਪਰਨਾ, ਉਸ ਸਪੇਸ ਨੂੰ ਆਪਾਂ ਮਤਲਬ ਯਾਨੀ ਕਿ ਸਾਫ਼ ਰੱਖੀਏ ਉਹਨੂੰ, ਤਾਂ ਕਿ ਉੱਥੇ ਸੱਚੀ ਸੁੱਚੀ ਕਵਿਤਾ ਵਾਪਰ ਸਕੇ। ਜਦੋਂ ਅਸੀਂ ਕਈ ਵਾਰ ਉਪਦੇਸ਼ਕ ਲਹਿਜੇ ਦੇ ਵਿੱਚ ਆ ਜਾਂਦੇ ਜੀ, ਐਂ ਨਹੀਂ ਕਰਨਾ ਚਾਹੀਦਾ, ਐਂ ਨਹੀਂ ਹੁੰਦਾ, ਉਸ ਤਰ੍ਹਾਂ ਦੀ ਕਵਿਤਾ ਵੀ ਮਤਲਬ ਸੁੱਚੀ ਕਵਿਤਾ ਨਹੀਂ ਹੈ। ਜਿੱਥੇ ਸਾਡੀ ਬੁੱਧੀ ਉਹਦੇ ਵਿੱਚ ਆ ਕੇ ਅੜ ਗਈ, ਉਹਨੇ ਮਤਲਬ ਕਵਿਤਾ ਨੂੰ ਪੋਲਿਊਟ ਕਰ ਹੀ ਦੇਣਾ। ਸੋ ਮੈਨੂੰ ਬਹੁਤ ਚੰਗਾ ਲੱਗਿਆ। ਅਹ ਮੈਂ ਧੰਨਵਾਦ ਵੀ ਕਰਦਾ ਭਾਸ਼ਾ ਵਿਭਾਗ ਦਾ ਵੀ ਔਰ ਅ, ਯੂਨੀਵਰਸਿਟੀ ਕਾਲਜ ਜੈਤੋ ਦਾ ਵੀ ਕਿ ਮੈਨੂੰ ਇੰਨੇ ਵਧੀਆ ਜਿਹੜਾ ਸਮਾਗਮ ਹੈ ਉਹਦੀ ਪ੍ਰਧਾਨਗੀ ਕਰਨ ਦੀ ਮੌਜ ਮਾਣਨ ਦਾ ਮੌਕਾ ਦਿੱਤਾ। ਤੇ ਬਹੁਤੀਆਂ ਗੱਲਾਂ ਫਿਰ ਉਹ ਪ੍ਰਧਾਨਗੀ ਭਾਸ਼ਣ ਹੀ ਬਣ ਕੇ ਰਹਿ ਜਾਂਦਾ। ਮੋਟੀਆਂ ਮੋਟੀਆਂ ਗੱਲਾਂ ਮੈਂ ਮਤਲਬ ਜਿਹੜੀਆਂ ਉਹ ਕਰ ਹੀ ਦਿੱਤੀਆਂ। ਜੇ ਵਿੱਚੋਂ ਵਿੱਚੋਂ ਚੱਲਦਾ ਮੈਂ ਇੱਕ ਦੋ ਕਵਿਤਾਵਾਂ ਸੁਣਾਊਂਗਾ ਤਾਂ ਵਿੱਚੋਂ ਵਿੱਚੋਂ ਜੇ ਚੱਲਦਾ ਰਿਹਾ ਤਾਂ ਵਿੱਚੋਂ ਹੋਰ ਵੀ ਕੋਈ ਗੱਲ ਆਪਾਂ ਕਰ ਲਾਂਗੇ। ਤਾਂ ਇੱਕ ਸ਼ੇਰ ਹੈ ਕਿ ਮੈਂ ਕਿਉਂ ਪਰਵਾਹ ਕਰਾਂ ਕਿ ਮੈਂ ਗਲਤ ਜਾਂ ਠੀਕ ਚਾਹੁੰਦਾ ਹਾਂ। ਮੈਂ ਕਿਉਂ ਪਰਵਾਹ ਕਰਾਂ ਕਿ ਮੈਂ ਗਲਤ ਜਾਂ ਠੀਕ ਚਾਹੁੰਦਾ ਹਾਂ, ਮੈਂ ਤੈਨੂੰ ਅੰਤਲੀ ਚਾਹਤ ਦੇ ਮੁੱਕਣ ਤੀਕ ਚਾਹੁੰਦਾ ਹਾਂ। ਉਹ ਮੈਂ ਤੈਨੂੰ ਪਿਆਰ ਕਰਦਾ ਹਾਂ ਤੇ ਇੰਨਾ ਪਿਆਰ ਕਰਦਾ ਹਾਂ, ਮੈਂ ਤੈਨੂੰ ਪਿਆਰ ਕਰਦਾ ਹਾਂ ਤੇ ਇੰਨਾ ਪਿਆਰ ਕਰਦਾ ਹਾਂ ਕਿ ਤੈਥੋਂ ਕੁਝ ਨਹੀਂ ਚਾਹੁੰਦਾ, ਮਹਿਜ਼ ਤਸਦੀਕ ਚਾਹੁੰਦਾ ਹਾਂ। ਔਰ ਮੇਰੀ ਪੇਚੀਦਗੀ ਕਿ ਪਰਬਤਾਂ ਨੂੰ ਭੂਰਨਾ ਚਾਹਾਂ, ਮੇਰੀ ਪੇਚੀਦਗੀ ਕਿ ਪਰਬਤਾਂ ਨੂੰ ਭੂਰਨਾ ਚਾਹਾਂ, ਤੇ ਮੇਰੀ ਸਾਦਗੀ ਕਿ ਪਾਣੀਆਂ ਤੇ ਲੀਕ ਚਾਹੁੰਦਾ ਹਾਂ। ਔਰ ਮੈਂ ਆਪਣੇ ਇਸ਼ਕ ਦੀ ਟੀਸੀ ਤੋਂ ਖੁਰ ਖੁਰ ਸਿੰਜਣਾ ਇਸ ਨੂੰ, ਮੈਂ ਆਪਣੇ ਇਸ਼ਕ ਦੀ ਟੀਸੀ ਤੋਂ ਖੁਰ ਖੁਰ ਸਿੰਜਣਾ ਇਸ ਨੂੰ, ਮੈਂ ਤੇਰੇ ਹੁਸਨ ਦੀ ਵਾਦੀ ਬਹੁਤ ਰਮਣੀਕ ਚਾਹੁੰਦਾ ਹਾਂ। ਮੈਂ ਆਪਣੇ ਇਸ਼ਕ ਦੀ ਟੀਸੀ ਤੋਂ ਖੁਰ ਖੁਰ ਸਿੰਜਣਾ ਇਸ ਨੂੰ, ਮੈਂ ਤੇਰੇ ਹੁਸਨ ਦੀ ਵਾਦੀ ਬਹੁਤ ਰਮਣੀਕ ਚਾਹੁੰਦਾ ਹਾਂ। ਔਰ ਮੈਂ ਚਾਹੁੰਦਾ ਹਾਂ ਕਿ ਇਹਨਾਂ ਦਾ ਵੀ ਆਵਾਗੌਣ ਮੁੱਕ ਜਾਵੇ, ਤੇਰੇ ਅਹਿਸਾਸ ਨੂੰ ਸਾਹਾਂ ਤੋਂ ਵੀ ਨਜ਼ਦੀਕ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਇਹਨਾਂ ਦਾ ਵੀ ਆਵਾਗੌਣ ਮੁੱਕ ਜਾਵੇ, ਤੇਰੇ ਅਹਿਸਾਸ ਨੂੰ ਸਾਹਾਂ ਤੋਂ ਵੀ ਨਜ਼ਦੀਕ ਚਾਹੁੰਦਾ ਹਾਂ। ਅਜੇ ਮੈਂ ਹਨੇਰਿਆਂ ਚੋਂ ਹੀ ਆਵਾਜ਼ਾਂ ਦੇ ਰਿਹਾ ਤੈਨੂੰ, ਕਿ ਤੇਰੀ ਰੌਸ਼ਨੀ ਨੂੰ ਛੂਹਣ ਦੀ ਤੌਫੀਕ ਚਾਹੁੰਦਾ ਹਾਂ, ਕਿ ਤੇਰੀ ਰੌਸ਼ਨੀ ਨੂੰ ਛੂਹਣ ਦੀ ਤੌਫੀਕ ਚਾਹੁੰਦਾ ਹਾਂ। ਤੋ।